ਉਹ ਮੱਲਾਂ, ਹਾਂਜੀ, ਪਹਿਲਵਾਨਾਂ ਦੇ ਜ਼ੋਰ ਲੱਗਣਗੇ ਜੀ। ਛਿੰਝ ਹੋ ਰਹੀ ਹੈ ਸਵਾ ਪੰਜ, ਪੰਜ ਪੰਦਰਾਂ ਦੇ ਟਾਈਮ ਹੈ ਜੀ ਪੂਰਾ। ਸੋ ਉਸ ਦਾ ਵੀ ਲੁਤਫ ਲੈਣਾ। ਫਿਰ ਜਦੋਂ ਸਮਾਪਤ ਹੋਗੀ, ਫਿਰ ਇਸੇ ਤਰ੍ਹਾਂ ਹੀ ਇਸੇ ਦਰਬਾਰ ਦੀ ਰੌਣਕ ਮਾਣਨਾ ਤੁਸੀਂ। ਔਰ ਪ੍ਰੈਸ ਮੀਡੀਆ Avtar Singh ji Madopuri ਸਾਹਿਬ, ਔਰ ਬਹੁਤ ਧੰਨਵਾਦ ਕਰਦੇ ਇਹਨਾਂ ਦਾ, ਬਹੁਤ ਸਾਰਾ ਪਿਆਰ ਇਹਨਾਂ ਤਰਫੋਂ ਮਿਲ ਰਿਹਾ। ਫਿਰ ਤੋਂ ਮੈਂ ਬੇਨਤੀ ਕਰਦੇ ਹਾਂ ਕਿ ਸਮਾਂ ਜਿਹੜਾ ਸੀਮਿਤ ਹੋਇਆ, ਸਾਡੇ ਬਾਬਾ ਜੀ ਸ਼ਕੀਲ ਸਾਈਂ ਜੀ, ਉਹਨਾਂ ਵੱਲੋਂ ਸੀਮਿਤ ਸਮਾਂ ਹੋਇਆ ਕਿ ਸਵਾ ਪੰਜ ਵਜੇ ਜਿਹੜਾ ਪੂਰਾ ਟਾਈਮ ਉਹ ਛਿੰਝ ਦਾ ਹੈ। ਔਰ ਜਿੰਨਾ ਧੰਨਵਾਦ, ਬਹੁਤ ਬਹੁਤ thanks ਕਰਦੇ ਹਾਂ ਪ੍ਰੈਸ ਮੀਡੀਆ Avtar Singh Madopuri ਸਾਹਿਬ, ਜਿਨ੍ਹਾਂ ਦੇ ਚੈਨਲ ਦੀ ਪੂਰੀ ਟੀਮ ਇੱਥੇ ਪਹੁੰਚੀ ਹੋਈ ਹੈ ਔਰ ਦਾਦਾ ਸਰਕਾਰ ਯਾਨੀ ਕਿ ਦਾਦਾ ਮੱਲ ਸਰਕਾਰ ਦੇ ਉਰਸ ਨੂੰ ਆਪਣੇ ਕੈਮਰੇ ਦੇ ਵਿੱਚ ਕੈਦ ਕਰ ਰਹੀ ਹੈ, ਇਸ ਮੇਲੇ ਨੂੰ ਕੈਦ ਕਰ ਰਹੀ ਹੈ। ਔਰ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗਾ ਪ੍ਰੈਸ ਮੀਡੀਆ Avtar Singh ji Madopuri ਸਾਹਿਬ ਦਾ ਔਰ ਉਹਨਾਂ ਦੀ ਪੂਰੀ ਟੀਮ ਦਾ। ਸੋ ਆਓ ਜੀ, ਲਾਸਟ ਕਲਾਮ ਦੇ ਨਾਲ ਹਾਜ਼ਰੀ ਜਿਹੜੀ ਹੋਵੇਗੀ ਕਿੰਦਰ ਸਾਹਿਬ ਜੀ।
ਹੋ ਗੁਲਾਬ ਨਾਲੋਂ ਚੰਗਾ ਏ, ਹੋ ਨਸ਼ਾ ਤੇਰੀ ਅੱਖ ਨਾਲੋਂ ਚੰਗਾ। ਹੋ ਪਾਣੀ ਛੰਨੇ ਵਿੱਚੋਂ ਕਾਂ ਪੀਤਾ, ਹੋ ਤੇਰੇ ਵਿੱਚੋਂ ਰੱਬ ਦਿਸਿਆ। ਸੋ ਇੱਕ ਨਵਾਂ ਕਲਾਮ ਲਿਖਿਆ ਦਾਦਾ ਜੀ ਨੇ। ਹੋ ਇੱਕ ਨਜ਼ਰ ਕਰਮ ਦੀ ਮਾਰ,
ਕਰਮ ਦੀ ਮਾਰ,
ਨਜ਼ਰ ਕਰਮ ਦੀ ਕਰ ਦੇ,
ਕਰਮ ਦੀ ਕਰ ਦੇ,
ਇੱਕ ਨਜ਼ਰ ਕਰਮ ਦੀ ਕਰ ਦੇ,
ਨਜ਼ਰ ਕਰਮ ਦੀ ਕਰ ਦੇ,
ਨਜ਼ਰ ਕਰਮ ਦੀ ਕਰ ਦੇ ਅੱਜ ਮੇਰੇ ਤੇ,
ਨਜ਼ਰ ਕਰਮ ਦੀ ਕਰ ਦੇ ਆ ਕੇ ਮੇਰੇ ਤੇ।
ਮੇਰੇ ਬਾਬਾ, ਮੇਰੇ ਬਾਬਾ, ਮੇਰੇ ਬਾਬਾ, ਮੇਰੇ ਬਾਬਾ ਮੱਲ ਬਾਬਾ, ਹੋ ਗਈ ਰਹਿਮਤ ਮੇਰੇ ਤੇ। ਮੇਰੇ ਬਾਬਾ ਮੱਲ ਬਾਬਾ, ਹੋ ਗਈ ਰਹਿਮਤ ਮੇਰੇ ਤੇ। ਇੱਕ ਨਜ਼ਰ ਕਰਮ ਦੀ ਕਰ ਦੇ, ਇੱਕ ਨਜ਼ਰ ਕਰਮ ਦੀ ਕਰ ਦੇ ਆ ਮੇਰੇ ਤੇ। ਮੇਰੇ ਦਾਤਾ, ਮੇਰੇ ਦਾਤਾ, ਇੱਕ ਨਜ਼ਰ ਕਰਮ ਦੀ ਕਰ ਦੇ, ਅੱਜ ਮੇਰੇ ਤੇ। ਇੱਕ ਨਜ਼ਰ ਕਰਮ ਦੀ ਕਰਦੇ ਮੇਰੇ ਤੇ, ਇੱਕ ਨਜ਼ਰ ਕਰਮ ਦੀ ਕਰਦੇ ਅੱਜ ਮੇਰੇ ਤੇ। ਕਰਮ ਦੀ ਕਰਦੇ ਆ ਕੇ ਮੇਰੇ ਤੇ। ਮੇਰੇ ਦਾਤਾ ਮੱਲ ਬਾਬਾ ਕਿਰਪਾ ਮੇਰੇ ਤੇ, ਮੇਰੇ ਬਾਬਾ ਮੇਰੇ ਬਾਬਾ ਜੀ ਕੀ ਰਹਿਮਤ ਮੇਰੇ ਤੇ। ਇੱਕ ਨਜ਼ਰ ਕਰਮ ਦੀ ਕਰਦੇ ਬਾਬਾ ਮੇਰੇ ਤੇ, ਇੱਕ ਨਜ਼ਰ ਕਰਮ ਦੀ ਕਰਦੇ ਬਾਬਾ ਮੇਰੇ ਤੇ, ਇੱਕ ਨਜ਼ਰ ਕਰਮ ਦੀ ਕਰਦੇ ਬਾਬਾ ਮੇਰੇ ਤੇ, ਇੱਕ ਬਾਬਾ ਮੇਰੇ ਤੇ।
ਨਹੀਂ, ਕੋਈ ਗੱਲ ਨਹੀਂ। ਇਹ ਮੇਲਾ ਜਿਹੜਾ ਹੈ, ਇਹ ਮੇਰੇ ਹਿਸਾਬ ਤੋਂ, ਔਰ ਮੈਂ ਬੇਨਤੀ ਕਰਾਂ ਕਿ ਜਿਨ੍ਹਾਂ ਨੇ ਛਿੰਝ ਦਾ ਲੁਤਫ ਮਾਣਨਾ ਹੈ, ਆਨੰਦ ਮਾਣਨਾ, ਉਹ ਛਿੰਝ ਦੇਖ ਕੇ ਫਿਰ ਇਸੇ ਤਰ੍ਹਾਂ ਹੌਲੀ ਹੌਲੀ ਕਦਮ ਜਿਹੜੇ ਹੈ ਦਾਤਾ ਮੱਲ ਸਰਕਾਰ ਦੇ ਦਰਬਾਰ ਔਰ ਉਹਨਾਂ ਦੇ ਕਦਮਾਂ ਵੱਲ ਨੂੰ ਵਧਾਉਣੇ ਆ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇੱਕ ਵਾਰੀ ਫਿਰ ਤੋਂ ਔਰ ਸਾਡੇ ਪ੍ਰੈਸ ਮੀਡੀਆ ਤੋਂ ਪੂਰੀ ਟੀਮ ਜਿਹੜੀ ਇੱਥੇ ਪਹੁੰਚੀ ਹੋਈ ਹੈ, ਪ੍ਰੈਸ ਮੀਡੀਆ ਔਰ ਉਹਨਾਂ ਦੇ ਓਨਰ Avtar Singh Madopuri ਸਾਹਿਬ ਆਪਣੀ ਪੂਰੀ ਟੀਮ ਦੇ ਨਾਲ ਇੱਥੇ ਪਹੁੰਚੇ ਆ, ਇਸ ਦਾਤਾ ਸਰਕਾਰ ਦੇ ਉਰਸ ਨੂੰ, ਮੇਲੇ ਨੂੰ ਆਪਣੇ ਕੈਮਰੇ ਦੇ ਵਿੱਚ ਕੈਦ ਕਰ ਰਹੇ। ਸੋ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ। ਔਰ
ਹੈਲੋ ਓਏ, ਕੀ ਹੁਕਮ ਕਰਨਾ ਚਾਹੀਦਾ?
ਹਾਂਜੀ ਹਾਂਜੀ, ਅੱਜ ਸਮਾਗਮ ਬਾਰੇ ਦੱਸਿਆ ਜਾਵੇ।
ਮੇਰੀ ਗੱਲ ਸੁਣੋ ਭਾਜੀ, ਸਾਨੂੰ ਇੱਥੇ ਪੰਜਾਹ ਸਾਲ ਹੋ ਗਏ, ਚਾਲੀ ਸਾਲ ਛਿੰਝ ਪਾਉਂਦਿਆਂ ਨੂੰ, ਸਾਡਾ ਇੱਥੇ ਹੀ ਖਾੜਾ ਨਹੀਂ ਬਣਿਆ ਜੀ। ਨਾ ਕਿਸੇ ਨੇ ਬਣਾਇਆ ਤੇ ਨਾ ਕਿਸੇ ਨੇ ਸਾਡੀ ਸੁਣੀ ਹੈ। ਆਈ ਅੱਜ ਸਾਨੂੰ ਚਾਲੀ ਸਾਲ ਹੋ ਗਏ ਦੋਨਾਂ ਭਰਾਵਾਂ ਨੂੰ, ਐਸੀ ਛਿੰਝ ਪੈਣੀ ਨਹੀਂ ਸੀਗੀ। ਇਹ ਮੇਰੀ ਜੁਰਤ ਨਾਲ ਪੈ ਗਈ, ਮੁੰਡਿਆਂ ਨੂੰ ਮੈਂ ਲਾਤਾ ਗਰਾਈ ਨੂੰ ਤੇ ਸਾਡੀ ਛਿੰਝ ਪੈ ਗਈ। ਇਹ ਬਾਬਾ ਦਾਦਾ ਮੱਲ ਦੀ ਦੇਣ ਆ, ਸਾਡੀ ਕੋਈ ਦੇਣ ਨਹੀਂ ਹੈਗੀ। ਇਹ ਇਹ ਬਾਬਾ ਦਾਦਾ ਮੱਲ ਦੀ ਦੇਣ ਆ। ਸਾਡੇ ਖਾੜੇ ਦਾ ਕੁਝ ਨਾ ਕੁਝ ਬਣਨਾ ਚਾਹੀਦਾ। ਸਾਨੂੰ ਕਾਫੀ ਟਾਈਮ ਹੋ ਗਿਆ ਖਾੜਾ ਚਲਾਉਂਦੇ ਨੂੰ, ਭੈਣ ਭਰਾਵਾਂ ਦਾ ਸਾਰਿਆਂ ਦਾ ਹੀ ਕੁਸ਼ਤੀਆਂ ਕਰਾਣੇ ਆ, ਚਾਲੀ ਚਾਲੀ ਤੀਹ ਤੀਹ ਸੌ ਸੌ ਕੁਸ਼ਤੀ ਵੀ ਕਰਾਈ ਆ ਜੀ, ਆਪਣੇ ਪੱਲਿਓਂ ਕਰਾਈ ਆ, ਕਿਸੇ ਦੇ ਪੱਲਿਓਂ ਕਰਾਈ ਨਹੀਂ ਲਈ ਹੈਗੀ। ਗਰਾਈ ਲਾ ਕੇ ਅਸੀਂ ਕਿ ਕੁਸ਼ਤੀਆਂ ਕਰਾਉਂਦੇ ਆ ਅੜਤਾਲੀ ਸਾਲ ਜੀ।
ਸਾਰੇ ਸਹਿਯੋਗ ਦੇ ਨਾਲ।
ਹਰ ਇੱਕ ਭੈਣ ਭਰਾ ਕੋਲੋਂ ਗਰਾਈ ਇਕੱਠੀ ਕਰਕੇ ਅਸੀਂ ਕੁਸ਼ਤੀਆਂ ਕਰਾਉਂਦੇ ਹਾਂ। ਹਰ ਇੱਕ ਭੈਣ ਭਰਾ ਸਾਨੂੰ ਗਰਾਈ ਦਿੰਦਾ, ਖੁਸ਼ ਹੋ ਕੇ ਦਿੰਦਾ, ਸਾਨੂੰ ਗਰਾਈ ਖੁਸ਼ ਹੋ ਕੇ ਦਿੰਦਾ। ਅਸੀਂ ਤੇ ਇਹੀ ਕਹਿੰਦੇ ਵੀ ਸਾਡੇ ਅਖਾੜੇ ਦਾ ਕੋਈ ਬਣ ਜਾਵੇ। ਜਿਹੜੇ ਸਾਡੇ ਤੋਂ ਮਗਰੋਂ ਅਖਾੜੇ ਸੀਗੇ ਉਹ ਬਣ ਚੁੱਕੇ ਤੇ ਸਾਡਾ ਅਖਾੜਾ ਨਹੀਂ ਇੱਥੇ ਬਣਿਆ ਜੀ।
ਆਪਣਾ ਨਾਂ ਤੇ ਦੱਸਿਆ, ਸੰਪਰਕ ਨੰਬਰ ਦੱਸਿਆ ਵੀ।
ਜਰਨੈਲ, ਆਪਣਾ ਨਾਮ ਨਾਮ।
ਮੇਰਾ ਨਾਮ ਜਰਨੈਲ ਸਿੰਘ, ਜਰਨੈਲ ਸਿੰਘ ਸ਼ੋਕ ਸਿੰਘ।
ਓਕੇ।
ਕੁਸ਼ਤੀਆਂ ਮੁਕਾਬਲੇ ਦਾਦਾ ਮੱਲ ਜੋ ਸਮਾਗਮ ਚੱਲ ਰਿਹਾ, ਉਹਦੇ ਵਿੱਚ ਜਾਣਕਾਰੀ ਦਿੱਤੀ ਹੈ। ਆਹ ਛਿੰਝ ਛਿੰਝ ਦੇ ਵਿੱਚ ਕੁਸ਼ਤੀਆਂ ਮੁਕਾਬਲੇ ਬੱਚਿਆਂ ਦੇ ਸਭ ਦੇਖ ਰਹੇ ਤੇ YouTube channel ਤੋਂ Avtar Singh Madopuri YouTube channel ਜੋ ਅਖਾੜੇ ਦੇ ਵਿੱਚ।
ਹੈਲੋ ਭਾਜੀ, ਕਿਸੇ ਨੂੰ ਜਿੱਤਣ ਦੀ ਲੋੜ ਕੋਈ ਨਹੀਂ ਹੈਗੀ ਆ। ਮੇਰੀ ਗੱਲ ਸੁਣੋ, ਜੇ ਭੈਣ ਭਰਾ ਨੂੰ ਕਹਿੰਦਾ ਕੁਸ਼ਤੀ ਕਰੋ, ਸਿੱਧੀ ਗੱਲ ਆ, ਜਿਹੜੇ ਸੱਦੇ ਬੰਦੇ ਉਹ ਉਹਨਾਂ ਦੀ ਕੁਸ਼ਤੀ ਅਸੀਂ ਕਰਾਣੀ ਹੈ ਪਹਿਲਾਂ। ਸੁਣ ਲਓ ਮੇਰੀ ਗੱਲ, ਇਹ ਬਾਬਾ ਦਾਦਾ ਮੱਲ ਦੀ ਦੇਣ ਆ, ਸਾਡੀ ਕੋਈ ਦੇਣ ਨਹੀਂ ਹੈਗੀ। ਆ ਜਾਏਗਾ ਭੈਣ ਭਰਾ ਨੇ, ਦੇਖੋ ਸਾਡੇ ਸਭਾ ਚਾਰ ਵਾਲੇ ਭੇਜ। ਆ ਮੇਰੀ ਗੱਲ ਤਾਂ ਸੁਣਨਾ ਪਹਿਲਾਂ।
ਦਰਬਾਰ ਪੀਰ ਦਾਦਾ ਮੱਲ ਮਕਸੂਦਾਂ ਜੋ ਸਮਾਗਮ ਚੱਲ ਰਿਹਾ, ਉਹਨਾਂ ਦੇ ਦਰਸ਼ਨ ਕਰਾਈਏ। ਇੱਥੇ ਛਿੰਝ ਦਾ ਪ੍ਰੋਗਰਾਮ ਚੱਲ ਰਿਹਾ ਹੈ।
ਤੇਰੀ ਕਦਰ ਅਸੀਂ ਪੂਰੀ ਕਰਾਂਗੇ। ਤੈਨੂੰ ਸੱਦਿਆ ਨਾ ਜੀ, ਤੇਰੀ ਕਦਰ ਪੂਰੀ ਕਰਾਂਗੇ, ਉਹਦੀ ਵੱਡੇ ਵੱਡੇ ਪੜ ਕੇ ਕੁਸ਼ਤੀ ਕਰਨੀ। ਕਿਉਂ ਸਾਡਾ ਪਹਿਲੇ ਬਚਪਨ ਦਾ ਹੀ ਆ।
ਝੰਡੀਆਂ ਝੰਡੀਆਂ ਦੋਨੇ ਇੱਕੋ ਜਿਹੀਆਂ ਹੀ ਆ।
ਕਮਲ ਦਾ ਅਖਾੜਾ ਸਾਡੇ ਰੇਰੂ ਦਾ, ਸਾਡੇ ਨਾਲ ਪੰਜਾਹ ਸਾਲ ਹੋ ਗਏ ਬਣੀ ਨਾ ਬਣੀ ਸਾਡੀ ਨੂੰ। ਅੱਜ ਸਾਨੂੰ ਕਾਫੀ ਟਾਈਮ ਹੋ ਗਿਆ, ਸਾਡੇ ਹੱਥੀਂ ਪਲੇ ਬੱਚੇ, ਹੱਥੀਂ ਅਸੀਂ ਇਹਨਾਂ ਦੀ ਕਦਰ ਕਰਦੇ ਇਹਨਾਂ ਬੰਦਿਆਂ ਦੀ। ਦੇਖੋ ਇਹ ਅਖਾੜਾ ਆ ਸਾਡਾ ਦਾਦਾ ਮੱਲ ਦਾ। ਇਹ ਸੁਣ ਲਓ ਮੇਰੀ ਗੱਲ, ਇਸ ਮੁੰਡੇ ਦੀ ਕੁਸ਼ਤੀ ਕਰਾਉਣੀ ਕਰਾਉਣੀ, ਇਹਨਾਂ ਦੀ ਕਰਾ ਦੇ, ਇਹਨਾਂ ਭਰਾਵਾਂ ਦੀ ਕੁਸ਼ਤੀ ਕਰਾ ਦੇ, ਇਹਦੀ ਕੁਸ਼ਤੀ ਕਰਾਉਣੀ ਕਰਾਉਣੀ, ਤੈਨੂੰ ਪੈਸੇ ਦੇਣੇ।
ਠੀਕ ਹੈ ਜੀ, ਉਦਾਂ ਕਰਾ ਦਿੰਦੇ।
ਟੁੱਟ ਬੱਚੇ ਦੇ ਯਾਰ
ਟੁੱਟੇ ਹੈ ਨਹੀਂ ਯਾਰ ਮੇਰੇ ਤੋਂ, ਆਹ ਦੇ ਲਾ।
ਕਿੰਨੂੰ ਕਿਉਂ ਅਸੀਂ ਰਹੇ ਕਿੱਥੇ? ਉਹ ਤਾਂ ਪੈਸੇ ਪਿੱਛੇ ਨਹੀਂ ਜਾਣਾ ਆਈ, ਤੁਹਾਡੇ ਪੈਸੇ ਪਿੱਛੇ ਨਹੀਂ ਜਾਣਾ। ਐ ਤੇ ਹੋਣੀ ਨਹੀਂ ਸੀ ਕੁਸ਼ਤੀ, ਐ ਤੇ ਚੇਂਜ ਹੋਣੀ ਨਹੀਂ ਸੀ। ਸਾਡਾ ਉਸਤਾਦ ਮੇਲਾ ਕਰਾਉਂਦਾ ਰਿਹਾ ਜੀ ਹਰ ਸਾਲ ਦੀ ਸਾਲ ਹੀ। ਚਾਲੀ ਮੇਲੇ ਸਾਡੇ ਹੋ ਗਏ ਪੂਰੇ ਇੱਥੇ। ਸਾਨੂੰ ਆਪ ਨੂੰ ਕੁਸ਼ਤੀਆਂ ਕਰਾਉਂਦਿਆਂ ਨੂੰ ਪਹਿਲੋਂ ਬਾਬਾ ਜੀ ਦਿੰਦਾ ਸੀ ਸਾਨੂੰ ਪੈਸੇ ਥੋੜ੍ਹੇ ਬਹੁਤੇ, ਅਸੀਂ ਉਗਰਾਹੀ ਇਕੱਠੀ ਕਰਕੇ ਤੇ ਬਾਬੇ ਦਾਦਾ ਮੱਲ ਦੀ ਛਿੰਝ ਪਾਉਂਦੇ ਰਹੇ। ਹਰ ਸਾਲ ਦੀ ਸਾਲ ਹੀ ਛਿੰਝ ਪਾਉਂਦੇ ਰਹੇ ਹਾਂ, ਭੈਣ ਭਰਾ ਵੀ ਬਥੇਰੇ ਇਕੱਠੇ ਕਰਦੇ ਰਹੇ। ਦੇਖੋ ਹੁਣ ਅਸੀਂ ਐਤਕੀ ਦੇ ਛਿੰਝ ਕਰਾਉਣ ਦਾ ਮੌਕਾ ਨਹੀਂ ਸੀਗਾ, ਫਿਰ ਵੀ ਬਾਬੇ ਦਾਦਾ ਮੱਲ ਵਾਲੇ ਨੇ ਸਾਡੇ ਨੇ ਬੜਾ ਜ਼ੋਰ ਲਾਇਆ ਵੀ ਨਹੀਂ ਤੁਸੀਂ ਪੁੱਤ ਕੁਸ਼ਤੀਆਂ ਕਰਾਉਣੀਆਂ ਹੀ ਕਰਾਉਣੀਆਂ। ਸਤਿ ਸ਼੍ਰੀ ਅਕਾਲ। ਦਾਤਾ ਜੀ। ਕਿਹੜਾ ਦੂਜੇ ਤੋਂ ਕਿਹੜਾ ਮੁੰਡਾ?
ਛਿੰਝ ਮੁਕਾਬਲੇ ਜੋ ਸਾਲਾਨਾ ਸਮਾਗਮ ਦਾਦਾ ਮੱਲ ਜੋ ਜਾਣ ਕੇ ਪ੍ਰਬੰਧਕਾਂ ਦਿੱਤੀ ਗਈ ਹੈ, ਸਾਲ ਦੀ ਤਾਂ ਚਾਲੀਵਾਂ ਸਮਾਗਮ ਚੱਲਦਾ ਆ ਰਿਹਾ ਹੈ। ਇਸ ਵੇਲੇ ਜੋ ਸਵੇਰੇ ਅੰਮ੍ਰਿਤ ਵੇਲੇ ਤੋਂ ਲੈ ਕੇ ਸਮਾਗਮ ਹੋਏ ਆ, ਇਸ ਵਿੱਚ ਜੋ ਛਿੰਝ ਦਾ ਤੇ ਢੋਲ ਧਮਾਕੇ ਨਾਲ ਛਿੰਝ ਹੋ ਰਹੀ ਆ। ਪ੍ਰਬੰਧਕ ਕਮੇਟੀ ਜਿਹੜਾ ਚਾਲੀਵਾਂ ਸਮਾਗਮ ਕਹਿ ਲਓ ਦਾਦੇ ਪਰ ਦਾਦੇ ਮਨਾ ਰਹੇ ਆ ਰਹੇ ਸਨ। ਤੇ ਦੇਖੋ ਦ੍ਰਿਸ਼ ਜੋ।
ਜੋ ਤੁਸੀਂ ਦੇਖਦੇ ਆ ਛਿੰਝ ਦਾ ਸਮਾਗਮ। ਕਹਿੰਦੇ ਆ ਕੁੰਡੀਆਂ ਸਿੰਗ ਫਸ ਗਿਆ, ਕੌਣ ਛਡਾਵੇਗਾ? ਇਸ ਵੇਲੇ ਕੁੰਡੀਆਂ ਸਿੰਗ ਫਸ ਗਿਆ, ਕੌਣ ਛਡਾਵੇਗਾ? ਦੇਖੋ ਕੁੰਡੀਆਂ ਸਿੰਗ ਫਸੇ ਹੋਏ ਆ ਜੋ ਦਾਅ ਪੇਚਾ ਲਾਉਂਦੇ ਆ। ਛਿੰਝ ਦਾ ਸਮ- ਮੁਕਾਬਲਾ ਦਾਦਾ ਮੱਲ ਸਮਾਗਮ ਦੇ ਵਿੱਚ ਕਰਾਇਆ ਜਾ ਰਿਹਾ। ਪ੍ਰਬੰਧਕ ਕਮੇਟੀ ਚਾਲੀਵਾਂ ਸਮਾਗਮ ਕਰਾ ਦਾਦੇ ਪੜਦਾਦੇ ਕਰਾ ਰਿਹਾ ਹਨ। YouTube ਦੇਖ ਰਹੇ ਚੈਨਲ ਦੇਵ ਦੇ ਸੰਗਤਾਂ ਦੇਖ ਰਹੀਆਂ ਇਸ ਵੇਲੇ Avtar Singh Madho YouTube channel ਰਾਹੀਂ ਦੇਖਦੇ ਆ ਜੋ ਛਿੰਝ ਦਾ ਮੁਕਾਬਲਾ। ਤੁਸੀਂ ਦੇਖੋ ਪੰਡਾਲ ਦੇ ਵਿੱਚ ਛਿੰਝ ਦਾ ਮੁਕਾਬਲਾ ਹੋ ਰਿਹਾ ਢੋਲ ਧਮਾਕਿਆਂ ਦੇ ਵਿੱਚ ਆ, ਜੋ ਦੇਵ ਦੇ ਸੰਗਤਾਂ ਦੇਖ ਰਹੀਆਂ ਨਾ। ਇਸ ਮੌਕੇ ਜਾਣਕਾਰੀ ਦਿੰਦੇ ਪ੍ਰਬੰਧਕ ਕਮੇਟੀ ਨੇ ਦੱਸਿਆ ਕਿ ਚਾਲੀ ਸਮਾਜ ਦਾਦੇ ਪੜਦਾਦੇ ਕਰਾ ਰਹੇ ਹਨ, ਤੁਸੀਂ ਦੇਖ ਰਹੇ ਹਨ। ਜਜਮੈਂਟ ਜਜਮੈਂਟ ਕਰਦੇ ਨੇ ਰੈਫਰੀ ਜੋ ਜੋ ਛਿੰਝ ਦੇ ਦੇਖਦੇ ਆ ਨਾ, ਜਜਮੈਂਟ ਕਰਦੇ ਹੋਏ ਜੋ ਤਾਂ ਜੋ ਉਹਨਾਂ ਆਪ ਕਿੱਥੋਂ ਆਏ ਜੀ ਯਾਰ?
ਜਲੰਧਰ ਜੀ।
ਜਲੰਧਰ ਤੋਂ ਜੀ। ਕੀ ਨਾਂ ਜੀ ਆਪਣਾ ਜੀ?
ਸਾਜਨ। ਅਸੀਂ ਹਰਮਨ ਨਾਮ ਜੀ, ਨਾਗਰੇ ਤੋਂ।
ਜੈ ਸਾਈਆਂ ਜੀ ਦੀ। ਪੀਰ ਬਾਬਾ ਦਾਦਾ ਮੱਲ ਸਰਕਾਰ ਦਰਬਾਰ ਮਕਸੂਦਾਂ ਜਲੰਧਰ, ਜਿਸ ਦਰਬਾਰ ਤੁਸੀਂ ਦੇਖ ਰਹੇ ਹੋ, ਬੜਾ ਸੋਹਣਾ ਦਰਬਾਰ ਸਜਿਆ ਹੋਇਆ ਔਰ ਦਾਦਾ ਮੱਲ ਸਰਕਾਰ ਦੀ ਕਿਰਪਾ, ਦਾਦਾ ਮੱਲ ਸਰਕਾਰ ਦੀ ਬਰਕਤ ਹੈ।
ਔਰ ਦਾਦਾ ਮੱਲ ਸਰਕਾਰ ਦਾ ਨੂਰ ਸਾਡੇ ਗੱਦੀ ਨਸ਼ੀਨ ਬਾਬਾ ਸੋਨੂ ਸਾਈਂ ਜੀ ਔਰ ਉਹਨਾਂ ਦੇ ਸੁਪੁੱਤਰ ਔਰ ਇਸ ਦਰਬਾਰ ਦੀ ਰੂਹੋਂ ਰਵਾਂ, ਇਸ ਦਰਬਾਰ ਦੀ ਬਰਕਤ ਅ, ਸਾਈਂ ਸ਼ਕੀਲ ਸ਼ਾਹ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਨੂੰ ਜਿਹੜਾ ਇੱਥੇ ਬੁਲਾ ਕੇ ਹਰ ਸਾਲ ਹੀ ਇਹ ਮੇਲਾ ਬੜੀ ਸ਼ਾਨੋ ਸ਼ੌਕਤ ਦੇ ਨਾਲ, ਬੜੀ ਸ਼ਰਧਾ ਪੂਰਵਕ ਮਨਾਇਆ ਜਾਂਦਾ ਔਰ ਪੈਂਤੀਵਾਂ ਵਿਸ਼ਾਲ ਮੇਲਾ ਜਿਹੜਾ ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ, ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ, ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਔਰ ਦਾਦਾ ਮੱਲ ਸਰਕਾਰ ਦੀ ਕਿਰਪਾ ਦੇ ਨਾਲ ਇਹ ਦਾਤਾ ਸਰਕਾਰ ਦਾ ਉਰਸ ਜਿਹੜਾ ਬੜੀ ਸ਼ਾਨੋ ਸ਼ੌਕਤ ਦੇ ਨਾਲ ਮਨਾਇਆ ਜਾਂਦਾ ਜੀ ਹਰ ਸਾਲ ਹੀ। ਔਰ ਇਸ ਮੇਲੇ ਵਿੱਚ ਵੱਧ ਚੜ੍ਹ ਕੇ ਆਲਾ ਫਨਕਾਰ ਜਿਹੜੇ ਆ ਆਪੋ ਆਪਣੀ ਹਾਜ਼ਰੀ ਦਿੰਦੇ ਆ ਔਰ ਸਾਰੀ ਰਾਤ ਨਕਾਲ ਪਾਰਟੀ ਔਰ ਕਵਾਲ ਪਾਰਟੀ ਹਾਜ਼ਰੀ ਜਿਹੜੀ ਹੈ ਇਹ ਸ਼ਾਹੀ ਦਰਬਾਰ ਤੇ ਲਗਵਾਉਂਦੀ ਹੈ ਔਰ ਸਾਰੀ ਸੰਗਤ ਜਿਹੜੀ ਹੈ ਲੰਗਰ ਭੰਡਾਰੇ ਛਕਦੀ ਹੈ ਔਰ ਦਾਤਾ ਮੱਲ ਸਰਕਾਰ ਦੇ ਜਿਹੜੇ ਗੁਣਗਾਨ ਗਾਉਂਦੀ ਹੈ। ਔਰ ਜਿੰਨੀ ਵੀ ਸੰਗਤ ਇਸ ਦਰਬਾਰ ਤੇ ਪਹੁੰਚੀ ਹੈ, ਇਸ ਦਰਬਾਰ ਤੇ ਨਤਮਸਤਕ ਹੋਈ ਹੈ, ਸਾਡੇ ਬਾਬਾ ਜੀ ਸ਼ਕੀਲ ਸਾਈਂ ਜੀ ਔਰ ਸਾਡੇ ਬਾਬਾ ਜੀ ਸੋਨੂ ਸਾਈਂ ਜੀ ਔਰ ਸਾਰੀ ਪ੍ਰਬੰਧਕ ਕਮੇਟੀ ਵੱਲੋਂ, ਸਾਡੇ ਵਿੱਕੀ ਭਾਜੀ ਉਹਨਾਂ ਵੱਲੋਂ ਸਾਰਿਆਂ ਦਾ ਨਿੱਘਾ ਜਿਹਾ ਸਵਾਗਤ ਔਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ। ਜੈ ਪੀਰਾਂ ਦੀ, ਜੈ ਸਾਈਆਂ ਦੀ, ਜੈ ਮਸਤਾਂ ਦੀ।
ਚਾਚਾ, ਲਾਈਨ ਲਾਉਣੀ ਸੀ ਨਾ ਤੂੰ।
ਮੈਨੂੰ ਕਾਫੀ ਦੇਰ ਹੋ ਗਈ ਇੱਥੇ ਹੁਣ ਦਰਬਾਰ 'ਚ ਸੇਵਾ ਦਾ ਮੌ ਮੌਕਾ ਮਿਲਿਆ ਵਾ। ਮੈਨੂੰ ਚਾਰ ਕੁ ਸਾਲ ਹੋ ਗਏ ਨੇ ਇੱਥੇ ਹਰ ਸਾਲ ਲਗਾਈ ਦਾ ਆਈਸਕ੍ਰੀਮ ਦਾ ਬਾਬੇ ਦੀ ਦਇਆ ਨਾਲ ਹੀ, ਅਤੇ ਬੜੀ ਕਿਰਪਾ ਹੈਗੀ ਇੱਥੇ, ਮਹਾਨਤਾ ਬੜੀ ਹੈ ਲੋਕਾਂ ਦੀ ਬਹੁਤ ਹੀ ਜ਼ਿਆਦਾ, ਜਦ ਕਿ ਇੱਥੇ ਹਰ ਇੱਕ ਸ਼ਰਧਾਲੂ ਆਉਂਦਾ ਵਾ ਮੁੜ ਕੇ, ਬਹੁਤ ਹੀ ਵਧੀਆ ਵਾ ਅਤੇ ਇੱਥੇ ਇੰਨੀ ਸੰਗਤ ਆਉਂਦੀ ਆ ਬਹੁਤ ਜ਼ਿਆਦਾ। ਹੁਣ ਤਾਂ ਬਾਅਦ ਵਿੱਚ ਨਕਲਾਂ ਵੀ ਚੱਲੇਗੀ, ਸਭ ਕੁਛ, ਕੁਆਲੀਆਂ ਕਵੂਲੀਆਂ, ਗਾਇਕ ਲੱਗੂਗੇ, ਸਭ ਕੁਛ ਇਹਦੇ 'ਚ।
ਕਿੰਨੇ ਵਜੇ ਲੱਗਣਗੇ?
ਇਹ ਦਸ ਕੁ ਵਜੇ ਨਾਲ ਨਿਕਲੇ ਨਕਲਾਂ ਲੱਗੇਗੀ ਜੀ, ਦਸ ਕੁ ਵਜੇ ਨਾਲ, ਹਾਂਜੀ, ਰਾਤ ਨੂੰ ਦਸ ਕੁ ਵਜੇ ਨਾਲ।
ਸੰਗਤਾਂ ਧੰਨਵਾਦ ਕਰ ਦੋ ਅੱਜ ਜਿਹੜਾ ਮੇਲਾ ਦੇਖਣ ਆਏ।
ਮੈਂ ਤਾਂ ਇਹਨਾਂ ਦਾ ਬਹੁਤ ਧੰਨਵਾਦ ਆ ਜਿਹੜੇ ਆਏ ਨੇ ਮੇਲਾ 'ਚ, ਬਹੁਤ ਹੀ ਆਨੰਦ ਲੈ ਰਹੇ ਨੇ, ਬਹੁਤ ਹੀ ਜ਼ਿਆਦਾ। ਇੱਥੇ ਇੰਨੇ ਲੱਗੇ ਹੋਏ ਨੇ ਸਟਾਲ ਸਟੂਲ ਸਭ ਕੁਛ ਜਿਹੜੇ ਸਜਾਵਟ ਲਈ, ਬਹੁਤ ਹੀ ਜ਼ਿਆਦਾ।
ਪਤਾ ਲੱਗਿਆ ਵੀ ਬਾਬਾ ਦਾਦਾ ਮੱਲ ਦਾ ਮੇਲਾ।